ਬਾਈ ਅੱਗੇ ਨਾ ਅੱਜ ਤੋਂ ਜੇ ਪੰਦਰਾਂ ਵੀਹ ਸਾਲ ਪਹਿਲਾਂ ਦੀ ਗੱਲ ਕਰੀਏ ਤੇ ਉਦੋਂ ਕੀ ਹੁੰਦਾ ਸੀ ਵੀ ਲੋਕ ਕੁੜੀਆਂ ਨੂੰ ਦਿੰਦੇ ਹੁੰਦੇ ਸੀ ਮੱਝਾਂ ਆਪਦੀਆਂ ਨੂੰ, ਤੇ ਵੀ ਮੱਝ ਦੇਣੀ। ਤੇ ਆਪਾਂ ਚਲੋ ਯਾਰ ਦਾਜ ਦਹੇਜ ਦੇ ਖਿਲਾਫ ਆ ਵੀ ਇਹੋ ਜਿਹੀਆਂ ਚੀਜ਼ਾਂ ਨਹੀਂ ਚਾਹੀਦੀਆਂ, ਪਰ ਦੇਣੋਂ ਲੋਕ ਅੱਜ ਵੀ ਨਹੀਂ ਹਟੇ। ਹੁਣ ਪਤਾ ਕੀ ਦਿੰਦੇ? ਹੁਣ ਦਿੰਦੇ ਏਸੀ, ਵੀ ਸਾਡੀ ਕੁੜੀ ਟੌਰ ਨਾਲ ਪਊਗੀ ਤੇ ਨਜ਼ਾਰੇ ਲਊਗੀ। ਤੇ ਹੁਣ ਤਾਂ ਕਹਿੰਦੇ ਆ ਵੀ ਜੇ ਤੁਹਾਡੇ ਘਰੇ ਹੈਗੀ ਤਾਂ ਉਹ ਵੀ ਚੱਕ ਦਿਓ, ਉਹ ਵੀ ਵੇਚ ਦਿਓ ਜੇ ਦੋ ਖੋਲੀਆਂ ਖੜੀਆਂ ਤਾਂ। ਗੋਹਾ ਸਿੱਟਣਾ ਨਾ ਹੋਵੇ, ਧਾਰ ਕੱਢਣੀ ਨਾ ਹੋਵੇ, ਖੋਲ੍ਹ ਕੇ ਧੁੱਪੇ ਛਾਵੇਂ ਕਰਨੀ ਨਾ ਹੋਵੇ, ਤੇ ਦੁੱਧ ਹੋਵੇ ਪੀਣ ਨੂੰ, ਦਹੀਂ ਲੱਸੀ ਹੋਵੇ, ਹੈ ਨਾ, ਇਹ ਸਾਰਾ ਕੁਛ ਚਾਹੀਦਾ। ਤੇ ਪਰ ਕੰਮ ਨਾ ਹੋਵੇ ਕਰਨ ਨੂੰ। ਤੇ ਜਦੋਂ ਫਿਰ ਮੰਗੇ ਤੇ ਵਗਾ ਕੇ ਮਾਰੇ ਭੈਣ ਚੋ ਗੜਵੀ ਮੂੰਹ ਤੇ, ਤੇ ਫਿਰ ਪਤਾ ਲੱਗ ਜੇ ਆਖ ਵੀ ਤੁਸੀਂ ਕਿਹਾ ਸੀਗਾ ਵੀ ਸਾਡੀ ਕੁੜੀ ਨੇ ਤਾਂ ਕੰਮ ਨਹੀਂ ਕਰਨਾ, ਤੇ ਫਿਰ ਦੁੱਧ ਆਇਆ ਕਿੱਥੋਂ ਕਿੱਥੋਂ ਆਊਗਾ ਬਈ ਪੀਣ ਨੂੰ? ਹੁਣ ਬੰਦੇ ਨੂੰ ਤਾਂ ਸੌ ਕੰਮ ਆ, ਸੌ ਕੰਮ ਜਾਊਗਾ ਬਾਹਰ ਕਰਨ, ਠੀਕ ਆ। ਤੇ ਇਹ ਸਾਨੂੰ ਬਦਲਣਾ ਪੈਣਾ। ਜਿੰਨਾ ਟਾਈਮ ਸਿਆਣੇ ਕਹਿੰਦੇ ਆ ਵੀ ਘਰ ਦੇ ਇਹ ਜਿਹੜਾ ਪਸ਼ੂਆਂ ਵਾਲਾ ਕੰਮ ਆ ਨਾ ਖਾਸ ਕਰਕੇ, ਇਹ ਤਾਂ ਜਿੰਨਾ ਟਾਈਮ ਔਰਤਾਂ ਦਾ ਸਾਥ ਹੈ ਨਹੀਂ ਤੇ ਓਨਾ ਟਾਈਮ ਚੱਲ ਹੀ ਨਹੀਂ ਸਕਦਾ ਗਾ, ਕਿਸੇ ਹਾਲਤ 'ਚ ਵੀ ਨਹੀਂ ਚੱਲ ਸਕਦਾ ਗਾ। ਸੋ ਭੈਣਾਂ ਮੇਰੀਆਂ ਨੂੰ ਵੀ ਬੇਨਤੀ ਆ ਵੀ ਤੁਸੀਂ ਥੋੜ੍ਹਾ ਜਿਹਾ ਆਪਾਂ ਜਿਹੜਾ ਮਿਡਲ ਕਰਾ ਕਲਾਸ ਫੈਮਿਲੀ ਤੋਂ ਆਪਾਂ ਬਿਲੋਂਗ ਕਰਦੇ ਹਾਂ ਲੋਕ, ਤੇ ਆਪਾਂ ਐਵੇਂ ਬਾਹਲੇ ਤਕੜਿਆਂ ਦੀਆਂ ਰੀਸਾਂ ਨਾ ਕਰਿਆ ਕਰੀਏ, ਅੱਡੀਆਂ ਚੱਕ ਕੇ ਫਾਹਾ ਨਾ ਲੱਗੇ। ਠੀਕ ਹੈ ਜੀ, ਧੰਨਵਾਦ।